ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹਾਂ ਇੱਕ ਹੋਰ ਨਵੀਂ ਸਟੋਰੀ ਲੈ ਕੇ, ਮਨਦੀਪ ਦੀ ਨਵੀਂ ਸ਼ੁਰੂਆਤ। ਮਨਦੀਪ ਕੌਰ ਇੱਕ ਛੋਟੇ ਜਿਹੇ ਪਿੰਡ ਤੋਂ ਸੀ। ਉਸ ਦੀ ਸ਼ਾਦੀ ਤੇਈ ਸਾਲ ਦੀ ਉਮਰ ਵਿੱਚ ਹੋਈ। ਵਿਆਹ ਦੇ ਸ਼ੁਰੂਆਤੀ ਦਿਨ ਚੰਗੇ ਲੱਗੇ, ਪਰ ਥੋੜ੍ਹੇ ਹੀ ਦੇਰ 'ਚ ਜੀਵਨ ਨਰਕ ਬਣ ਗਿਆ। ਪਤੀ ਦਾ ਰਵੱਈਆ ਰੁੱਖਾ ਸੀ, ਘਰ ਦੇ ਲੋਕ ਵੀ ਤੰਗ ਕਰਦੇ ਸਨ। ਹਰ ਰੋਜ਼ ਦੇ ਜ਼ਹਿਰੀਲੇ ਸ਼ਬਦ ਤੇ ਤਾਅਨੇ-ਮਾਹਣੇ ਨੇ ਉਸ ਦੀ ਹੰਸੀ ਖੋਹ ਲਈ। ਮਨਦੀਪ ਨੇ ਕਈ ਵਾਰ ਗੁਜ਼ਾਰਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਆਖ਼ਰਕਾਰ ਉਸ ਨੇ ਤਲਾਕ ਲੈਣ ਦਾ ਫੈਸਲਾ ਲਿਆ। ਇੱਕ ਔਰਤ ਲਈ, ਖ਼ਾਸ ਕਰਕੇ ਪਿੰਡਾਂ ਵਿੱਚ, ਇਹ ਫੈਸਲਾ ਲੈਣਾ ਸੌਖਾ ਨਹੀਂ ਹੁੰਦਾ। ਲੋਕਾਂ ਦੀਆਂ ਅੱਖਾਂ, ਤਾਅਨੇ, "ਕਿਹੜੀ ਖੁਮਾਰ ਹੋ ਗਈ ਸੀ" ਵਾਲੇ ਸ਼ਬਦ, ਇਹ ਸਭ ਉਸ ਦੇ ਰਾਹ 'ਚ ਰੁਕਾਵਟ ਬਣੇ। ਪਰ ਮਨਦੀਪ ਡਰੀ ਨਹੀਂ। ਉਸ ਨੇ ਤਲਾਕ ਤੋਂ ਬਾਅਦ ਆਪਣੇ ਪੈਰਾਂ ਉੱਤੇ ਖੜ੍ਹਾ ਹੋਣ ਦਾ ਫੈਸਲਾ ਕੀਤਾ। ਉਸ ਨੇ ਇੱਕ ਬਿਊਟੀ ਪਾਰਲਰ ਦਾ ਕੋਰਸ ਕੀਤਾ, ਫਿਰ ਛੋਟੀ ਜਿਹੀ ਦੁਕਾਨ ਖੋਲ੍ਹੀ। ਲੋਕਾਂ ਨੇ ਪਹਿਲਾਂ ਤਾਂ ਤੰਗ ਕੀਤਾ, ਪਰ ਜਦੋਂ ਉਹ ਆਪਣੀ ਕਾਬਲੀਅਤ ਨਾਲ ਅੱਗੇ ਵਧੀ, ਉਹੀ ਲੋਕ ਆਖਣ ਲੱਗ ਪਏ, "ਮਨਦੀਪ ਤਾਂ ਅਸਲ ਮਤਲਬ ਦੀ ਸ਼ੇਰਨੀ ਆ।" ਮਨਦੀਪ ਦੀ ਕਹਾਣੀ ਸਿਖਾਉਂਦੀ ਹੈ ਕਿ ਤਲਾਕ ਅੰਤ ਨਹੀਂ, ਇੱਕ ਨਵੀਂ ਸ਼ੁਰੂਆਤ ਹੋ ਸਕਦੀ ਹੈ। ਹਰ ਔਰਤ ਨੂੰ ਹੱਕ ਹੈ ਖੁਸ਼ ਰਹਿਣ ਦਾ, ਆਪਣੀ ਮਰਜ਼ੀ ਦੀ ਜ਼ਿੰਦਗੀ ਜਿਊਣ ਦਾ। ਦੱਸੋ ਜੀ, ਕਹਾਣੀ ਕਿਵੇਂ ਲੱਗੀ? ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ।